ਹੋਣ ਲਾਤੀਆਂ ਨੇ ਚੈਨਲਾਂ ਤੇ ਗੱਲਾਂ ਬੱਲੀਏ। ਪਹਿਲਾਂ ਟਾਵਾਂ ਟਾਵਾਂ ਜਾਣਦਾ ਸੀ ਬੰਦਾ ਜੱਟ ਨੂੰ, ਹੁਣ ਜੁੜਨਾ ਉਹ ਚਾਹੁੰਦੇ ਜਿਹੜੇ ਟੁੱਟੇ ਹੋਏ ਨੇ। ਐਸੇ ਕਬੂਤਰਬਾਜੀ ਵਿੱਚ ਬਣਾਏ ਅਸੀਂ ਰਿਕਾਰਡ ਬੱਲੀਏ। ਅਸੀਂ ਕੀਤਾ ਨਹੀਂ ਹੰਕਾਰ, ਖੜ੍ਹੇ ਹਰ ਇੱਕ ਨਾਲ, ਤਾਂਹੀਓਂ ਦਿੱਤੀ ਗੁੱਡੀ ਬਾਬੇ ਅੰਬਰਾਂ ਤੇ ਚਾੜ੍ਹ ਬੱਲੀਏ। ਹੁਣ ਜੁੜਨਾ ਉਹ ਚਾਹੁੰਦੇ ਜਿਹੜੇ ਟੁੱਟੇ ਹੋਏ ਸੀ। ਅਸੀਂ ਬਣਾਤੇ ਕਬੂਤਰਬਾਜੀ ਵਿੱਚ ਐਸੇ ਰਿਕਾਰਡ ਬੱਲੀਏ, ਅਸੀਂ ਬਣਾਤੇ ਕਬੂਤਰਬਾਜੀ ਵਿੱਚ ਐਸੇ ਰਿਕਾਰਡ ਬੱਲੀਏ।
ਇਹ ਵੀ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ। ਇਹਨੇ ਬੜੀਆਂ ਮੁਸੀਬਤਾਂ ਝੱਲੀਆਂ, ਇਹਨੇ ਬੜੀਆਂ ਠੋਕਰਾਂ ਖਾਧੀਆਂ, ਠੋਕਰਾਂ ਖਾ ਖਾ ਕੇ ਇੱਥੋਂ ਤੱਕ ਆਇਆ। ਓਏ ਖੁੱਦੀ ਪਾਊਗਾ ਉਹ ਲੰਮੀ ਰੇਸ ਦੇ ਘੋੜਿਆਂ 'ਚ ਨਾਂ ਮੁੰਡੇ ਦਾ।
ਕਈਆਂ ਦੇ ਦਰਦ ਜੀ ਉੱਠੀ ਐ, ਵੱਟ ਚੜ੍ਹਿਆ ਲੱਗਦਾ ਏ, ਆ ਗੌਰ ਕਰੀਂ ਜੱਟੀਏ।